ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਛੋਟਾ ਭਰਾ ਇੰਦਰ ਢੋਲਣ, ਜਿਹੜਾ ਕਿ ਵੀਰਾ ਢੋਲਣ ਪਿੰਡ ਤੋਂ ਹੈ, ਇਹ ਹਰ ਸਾਲ ਇੱਕ ਬਹੁਤ ਵੱਡਾ ਬਲੱਡ ਕੈਂਪ ਲਗਾਉਂਦੇ ਆ ਤੇ ਅੱਜ ਵੀ ਵੀਰੇ ਹੋਰੀ ਘਰੇ ਆਏ ਸੀ। ਇੱਕ ਤਾਂ ਵੀਰੇ ਹੋਰੀ ਸੱਦਾ ਪੱਤਰ ਦੇਣ ਆਏ ਸੀਗੇ। ਵੀਰੇ ਜੀ, ਬਹੁਤ ਬਹੁਤ ਸ਼ੁਕਰੀਆ ਤੇ ਆ ਗਏ, ਚਲੋ ਵਧੀਆ ਗੱਲ ਹੈ, ਨਾ ਆਉਂਦੇ ਤਾਂ ਇਹ ਸਾਡਾ ਆਪਦਾ ਕੰਮ ਹੈ ਤੇ ਅਸੀਂ ਆਣਾ ਹੀ ਆਣਾ, ਪਰ ਸਾ ਵੀਰੇ ਨੇ ਮਾਣ ਦਿੱਤਾ। ਤੇ ਹੁਣ ਮੇਨ ਗੱਲ ਇਹ ਹੈ, ਖੂਨਦਾਨ ਸਭ ਨੂੰ ਪਤਾ ਹੈ ਜੀ, ਮਹਾਦਾਨ। ਵੀਰੇ ਹੋਰੀ ਜਿਹੜਾ ਇਹ ਕੈਂਪ ਲਗਾਉਣ ਜਾ ਰਹੇ ਆ, ਐਤਕੀਂ ਥੋੜਾ ਜਿਹਾ ਲੇਟ ਲਗਾਉਣ ਜਾ ਰਹੇ ਆ। ਉਹ ਲੇਟ ਲਗਾਉਣ ਦੇ ਵਿੱਚ ਵੀ ਇੱਕ ਬਹੁਤ ਵੱਡਾ ਰੀਜਨ ਹੈ ਤੇ ਵੀਰੇ ਨੂੰ ਗੁਰੂ ਮਹਾਰਾਜ ਨੇ ਅ, ਬੇਟੀ ਦੀ ਦਾਤ ਬਖਸ਼ੀ ਹੈ ਤੇ ਜਿੰਦੀ ਇਹ ਚਾਰ ਜਨਵਰੀ ਦੋ ਹਜ਼ਾਰ ਛੱਬੀ, ਵੀਰੇ, ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਵੀਰਾ ਉੱਥੇ ਗੁਰਦੁਆਰਾ ਸਾਹਿਬ 'ਚ ਢੋਲਣ ਪਿੰਡ ਦੇ ਵਿੱਚ ਲੋਹੜੀ ਕਰਨ ਲੱਗੇ ਆ ਤੇ ਉਹਨਾਂ ਦੀ ਲੋਹੜੀ ਦੇ ਨਾਲ ਹੀ ਉਪਲਕਸ਼ ਦੇ ਵਿੱਚ ਇਹ ਆਪਣਾ ਬਲੱਡ ਕੈਂਪ ਲਗਾਉਣ ਜਾ ਰਹੇ ਆ ਚਾਰ ਜਨਵਰੀ ਦੋ ਹਜ਼ਾਰ ਛੱਬੀ।
ਹਾਂਜੀ।
ਆਪਾਂ ਸਾਰੇ ਭਰਾਵਾਂ ਨੇ ਵੀਰੇ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਵਾ। ਜਿੰਨੇ ਵੀ ਜਗਰਾਉਂ ਵਾਲੇ ਮੇਰੀ ਆਵਾਜ਼ ਨੂੰ ਸੁਣਦੇ ਆ, ਮੇਰੇ ਨਾਲ ਕਾਕਾ ਵੀਰਾ, ਕਾਕਾ ਜੀ ਸਟੂਡੀਓ ਤੋਂ ਪਿੰਦਰ ਭਰਾ ਮੇਰਾ ਤੇ ਸੋਨੀ ਮੱਕੜ ਵੀਰਾ ਤੇ ਇੰਦਰ ਵੀਰਾ ਤੇ ਜਿਹੜਾ ਆਪਣੇ ਨਾਲ ਵੱਡਾ ਵੀਰਾ ਵਾ ਨਰਿੰਦਰ ਵੀਰਾ, ਨਰਿੰਦਰ ਵੀਰਾ ਜਿਨ੍ਹਾਂ ਦੇ ਹੱਥ 'ਚ ਇਸ ਟਾਈਮ ਕੈਮਰਾ ਵਾ, ਇਹ ਸਾਰੇ ਭਰਾ ਆਏ ਹੋਏ ਆ। ਤੇ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਜੀ, ਇਹ ਇਕੱਲਾ ਕੰਮ ਇੰਦਰ ਦਾ ਨਹੀਂ ਹੈਗਾਗਾ। ਜੇ ਤੁਸੀਂ ਸੋਚੋ ਵੀ ਇੰਦਰ ਵੀਰੇ ਦਾ ਕੰਮ ਹੈ, ਇਹ ਸਭ ਦਾ ਇੱਕ ਸਮਾਜ ਦਾ ਸਾਂਝਾ ਕੰਮ ਹੈ, ਨਾ ਹੀ ਕੋਈ ਇੰਦਰ ਵੀਰੇ ਦਾ ਇਸ ਦੇ ਵਿੱਚ ਨਾਮ ਬਣਨਾ ਵਾ। ਜਿੰਨਾ ਜ਼ਿਆਦਾ ਆਪਾਂ ਲੋਕਾਂ ਦਾ ਇਸ ਇਹਦੇ ਵਿੱਚ ਸਾਥ ਦੇਵਾਂਗੇ, ਇੱਕ ਇੱਕ ਯੂਨਿਟ ਆਪਾਂ ਆਪਣੇ ਸਰੀਰ ਚੋਂ ਦਵਾਂਗੇ, ਤਾਂ ਇਹਦੇ ਵਿੱਚ ਕੀ ਹੋਊਗਾ ਜੀ, ਕੱਲ ਨੂੰ ਮੇਰਾ ਤੁਹਾਡਾ ਕੋਈ ਭੈਣ ਭਰਾ ਕਿਸੇ ਦੀ ਡਿਲੀਵਰੀ ਹੈ, ਦੁੱਖ ਹੈ, ਸੁੱਖ ਹੈ, ਉੱਥੇ ਬਲੱਡ ਜ਼ਰੂਰਤ ਪਊਗੀ ਤੇ ਉਹ ਜ਼ਰੂਰਤ ਉਹਦੇ ਨਾਲ ਪੂਰੀ ਕੀਤੀ ਜਾਂਦੀ ਹੈ ਤਾਂ ਜੋ ਕਿਸੇ ਦੀ ਜਾਨ ਬਚ ਸਕਦੀ ਹੈ। ਪਿੰਦਰ ਵੀਰੇ, ਕੀ ਕਹਿਣਾ ਚਾਹੋਗੇ?
ਜਿਵੇਂ ਵੀਰ ਜੀ ਨੇ ਸਾਰਾ ਕੁਝ ਦੱਸਿਆ ਵਾ, ਤੁਸੀਂ ਸੁਣ ਹੀ ਲਿਆ ਨਾ ਵੀ ਸਾਰੇ ਜਾਣੇ ਚਾਰ ਜਨਵਰੀ ਦਿਨ ਐਤਵਾਰ ਵੀਹ ਸੌ ਛੱਬੀ ਨੂੰ ਪਿੰਡ ਢੋਲਣ ਵਿਖੇ ਆਪਣੀਆਂ ਹਾਜ਼ਰੀਆਂ ਜ਼ਰੂਰ ਲਗਵਾਉਣੀਆਂ। ਇੱਕ ਬੇਨਤੀ ਹੋਰ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਾਂਝਾ ਕਰ ਦੇਣਾ ਤਾਂ ਜੋ ਜਿਹੜੇ ਵੀਰ ਭੈਣ ਭਰਾ ਆਪਣਾ ਬਲੱਡ ਡੋਨੇਟ ਕਰਨਾ ਚਾਹੁੰਦੇ ਆ, ਉਸ ਢੋਲਣ ਵਾਲੇ ਕੈਂਪ 'ਚ ਆਪਣਾ ਖੂਨਦਾਨ ਕੈਂਪ 'ਚ ਆਪਣੀ ਹਾਜ਼ਰੀ ਲਗਵਾ ਕੇ ਆਪਣਾ ਖੂਨਦਾਨ ਕਰ ਸਕਣ। ਪਿੰਡ ਢੋਲਣ ਵਿਖੇ ਜੋ ਕੈਂਪ ਇਹ ਲਗਾਇਆ ਜਾ ਰਿਹਾ, ਇਸ ਵਿੱਚ ਆਪਣੀ ਹਾਜ਼ਰੀ ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਆਉਣਾ ਵਾ। ਤੇ ਠੀਕ ਹੈ ਜੀ, ਇਹ ਇੰਦਰਵੀਰ ਜੀ ਹੁਣ ਅੱਗੇ ਦੱਸਣਗੇ।
ਇੰਦਰ ਵੀਰੇ ਜੀ, ਤੁਸੀਂ ਥੋੜਾ ਜਿਹਾ ਖੁੱਲ ਕੇ ਦੱਸੋ ਜੀ।
ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਪਿੱਛੇ ਆਪਾਂ ਕਈ ਦਿਨਾਂ ਤੋਂ ਦੇਖਦੇ ਹਾਂ ਨਾ, ਸੋਸ਼ਲ ਮੀਡੀਆ ਤੇ ਹਰ ਇੱਕ ਪਲੇਟਫਾਰਮ ਤੇ, WhatsApp, Facebook, Instagram ਤੇ ਮਤਲਬ ਇਹ ਚੀਜ਼ ਤੁਹਾਡੇ ਸਾਹਮਣੇ ਆਉਂਦੀ ਹੈ ਵੀ ਆਪਾਂ ਇੱਕ ਖੂਨਦਾਨ ਕੈਂਪ ਲਾ ਰਹੇ ਹਾਂ। ਇਹ ਆਪਣਾ ਪੰਜਵਾਂ ਖੂਨਦਾਨ ਕੈਂਪ ਹੈ। ਇਸ ਤੋਂ ਪਹਿਲਾਂ ਆਪਾਂ ਚਾਰ ਖੂਨਦਾਨ ਕੈਂਪ ਢੋਲਣ ਲਾ ਲਾ ਚੁੱਕੇ। ਢੋਲਣ ਦਾ ਪੰਜਵਾਂ ਕੈਂਪ ਆ। ਵੈਸੇ ਤਾਂ ਸਾਡੇ ਤਕਰੀਬਨ ਹਰ ਮਹੀਨੇ ਕਾਕਾ ਜੀ ਸਟੂਡੀਓ ਤੇ ਅਸੀਂ ਵਿਰਕ ਲਾਉਂਦੇ ਆ, ਜਗ੍ਹਾ ਜਗ੍ਹਾ ਕੈਂਪ ਲੱਗਦੇ ਰਹਿੰਦੇ ਆ। ਜਿੰਨੀਆਂ ਵੀ ਸੰਸਥਾਵਾਂ ਸੇਵਾ ਕਰਦੀਆਂ, ਸਾਰੀਆਂ ਨਾਲ ਜੁੜ ਕੇ ਸੇਵਾ ਕਰਦੇ ਆ ਆਪਾਂ। ਤੇ ਜਿਹੜਾ ਇਹ ਆਪਣਾ ਢੋਲਣ ਐਤਕੀ ਕੈਂਪ ਅੱਗੇ ਆਪਾਂ ਅਗਸਤ 'ਚ ਹੀ ਲਾ ਦਿੰਨੇ ਆ।
ਜੇ ਜਿਵੇਂ ਹੁਣ ਤੁਹਾਨੂੰ ਖੁਰਾਨਾ ਜੀ ਨੇ ਦੱਸਿਆ, ਜਿਹੜਾ ਆਪਣਾ ਐਤਕੀ ਮਕਸਦ ਆ ਕੈਂਪ ਲਾਉਣ ਦਾ, ਆਪਣੇ ਨਾ ਬੇਟੀ ਦੀ ਦਾਤ ਦਿੱਤੀ ਸੀ ਪਰਮਾਤਮਾ ਨੇ ਆਪਾਂ ਨੂੰ, ਆਪਾਂ ਉਹ ਗੁੜੀਆ ਦੀ ਲੋਹੜੀ ਕਰਨ ਲੱਗੇ ਆ। ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਆਪਾਂ ਪਾਠ ਪ੍ਰਕਾਸ਼ ਕਰਵਾਇਆ, ਉਹਨਾਂ ਦੇ ਭੋਗ ਪੈਣਗੇ ਪਹਿਲਾਂ, ਨਾਲ ਹੀ ਆਪਣਾ ਬਲੱਡ ਕੈਂਪ ਚੱਲੂਗਾ। ਸੋ ਜਿਹੜੀਆਂ ਵੀ ਜਿਹੜੇ ਵੀ ਭਰਾ ਆਪਣੇ ਆ ਲਾਈਵ ਦੇਖ ਰਹੇ ਆ, ਭਰਾ ਭੈਣਾਂ, ਸਾਡੇ ਭੈਣਾਂ ਨੂੰ ਵੱਧ ਬੇਨਤੀ ਹੈ ਇਹ, ਕਿਉਂਕਿ ਭੈਣਾਂ ਬਹੁਤ ਘੱਟ ਆਉਂਦੀਆਂ ਇਹ ਸੇਵਾ 'ਚ।
ਹਾਂਜੀ।
ਬਿਲਕੁਲ
ਹਾਲਾਂਕਿ ਸਮੇਂ ਦੀ ਜ਼ਰੂਰਤ ਆ ਵੀ ਆਪਾਂ ਸਾਰੇ, ਜਿਵੇਂ ਇੱਕ ਆਪਾਂ ਘਰ ਨੂੰ ਸਾਰੇ ਆਪਾਂ ਰਲ ਮਿਲ ਕੇ ਚਲਾਉਂਦੇ ਆਪਣੇ ਭੈਣ ਭਰਾ ਹਨਾ, ਜਿਵੇਂ ਪਰਿਵਾਰ ਨੂੰ ਆਪਾਂ ਸਾਰੇ ਰਲ ਮਿਲ ਕੇ ਚਲਾਉਂਦੇ ਹਾਂ, ਸੇਵਾ ਨੂੰ ਵੀ ਆਪਾਂ ਅੱਗੇ ਆਈਏ। ਖੂਨ ਕਿਸੇ 'ਚ ਨਹੀਂ ਘੱਟ ਹੁੰਦਾ। ਕਈ ਵਾਰ ਆਪਾਂ ਕਿਸੇ ਨੂੰ ਕਹਿੰਦੇ ਆ ਵੀ ਕੈਂਪ ਲੱਗਣਾ ਜੀ, ਬਲੱਡ ਦਿਓ, ਅਗਲਾ ਕਹਿੰਦਾ ਸਾਡੇ 'ਚ ਤਾਂ ਆਪ ਹੈ ਨਹੀਂ। ਉਹਨਾਂ ਨੂੰ ਜਿਨ੍ਹਾਂ 'ਚ ਹੈ ਨਹੀਂ, ਉਹ ਹਸਪੀਟਲਾਂ 'ਚ ਐਡਮਿਟ ਪਏ, ਉਹਨਾਂ ਨੂੰ ਪੁੱਛੋ ਵੀ ਉਹ ਕੀ ਸਮੱਸਿਆ। ਪਰ ਫਿਰ ਵੀ ਉਹਦੇ ਲਈ ਵੀ ਸਾਡੇ ਕੋਲ ਡਾਕਟਰਾਂ ਦੀ ਬਕਾਇਦਾ ਟੀਮ ਬੈਠੀ ਹੋਊ। ਜਦੋਂ ਤੁਸੀਂ ਆਓਗੇ, ਤੁਹਾਡਾ ਪਹਿਲਾਂ ਬਲੱਡ ਚੈੱਕ ਕਰਨਗੇ ਵੀ ਇਹ ਬਲੱਡ ਡੋਨੇਟ ਕਰਨ ਲਈ ਇਹਨਾਂ ਦੇ ਬਲੱਡ ਆਪਦੇ 'ਚ ਪੂਰਾ। ਜਦੋਂ ਤੁਹਾਡੀ ਰਿਪੋਰਟ ਬਿਲਕੁਲ ਉਹ ਸਹੀ ਹੋਈ, ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋਏ, ਫੇਰ ਤੁਹਾਡਾ ਡੋਨੇਟ ਕਰਵਾਵਾਂਗੇ। ਜਿੰਨੇ ਵੀ ਮੇਰੇ ਭਰਾ ਦੇਖਦੇ ਆ ਸੱਦਾ ਪੱਤਰ, ਇਹਨੂੰ ਕੋਈ ਸੱਦਾ ਪੱਤਰ ਨੇ, ਸਾਡੇ ਭਰਾਵਾਂ ਦਾ ਪਿਆਰ ਆ, ਚਲੋ ਬਹਾਨੇ ਨਾਲ ਰਲ ਮਿਲ ਕੇ ਬੈਠ ਗਏ ਹਨਾ। ਜਿਹੜੇ ਸਮਾਜ ਦੀ ਸੇਵਾ ਹੁੰਦੀ ਆ, ਉਹਦੇ ਲਈ ਕਿਸੇ ਤਰ੍ਹਾਂ ਦੇ ਵੀਰੇ ਸੱਦੇ ਪੱਤਰ ਦੀ ਜ਼ਰੂਰਤ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹਦੇ ਲਈ ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਹੁਣ ਵੀ ਸਮਾਂ ਘੱਟ ਆ, ਹਰ ਇੱਕ ਕੋਲੇ ਨਹੀਂ ਪਹੁੰਚ ਸਕਦੇ ਹਨਾ, ਪਰ ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਜਿਹੜਾ ਸਾਡਾ ਇਹ ਜਿੰਨੀਆਂ ਵੀ ਵੀਡੀਓ ਸਾਡੀਆਂ ਪੈਂਦੀਆਂ, ਪੋਸਟਾਂ ਪੈਂਦੀਆਂ, ਉਹਨਾਂ ਪੋਸਟਾਂ ਜਾਂ ਵੀਡੀਓ ਨੂੰ ਦੇਖ ਕੇ ਸਾਡਾ ਸੱਦਾ ਕਬੂਲ ਕਰਿਓ। ਤੇ ਚਾਰ ਜਨਵਰੀ ਦੋ ਹਜ਼ਾਰ ਛੱਬੀ ਐਤਵਾਰ ਦਾ ਦਿਨ ਆ, ਸਵੇਰੇ ਸੱਤ ਵਜੇ ਤੋਂ ਸ਼ਾਮ ਨੂੰ ਚਾਰ ਵਜੇ ਤੱਕ ਕੈਂਪ ਆਪਣਾ ਚੱਲੂਗਾ। ਉਸ ਤੋਂ ਬਿਨਾਂ ਵੀ ਜੇ ਕਿਸੇ ਦੇ ਕੋਈ ਕਿਸੇ ਨੂੰ ਟਾਈਮ ਦੀ ਪ੍ਰੋਬਲਮ ਆ, ਸੰਡੇ ਦਾ ਦਿਨ ਆ, ਕਿਸੇ ਨੇ ਆਉਣਾ ਜਾਣਾ ਹੁੰਦਾ, ਉਹ ਸਾਡੇ ਨਾਲ ਫੋਨ ਤੇ ਡਿਸਕਸ ਕਰਿਓ। ਅਸੀਂ ਤੁਹਾਡੇ ਟਾਈਮ ਦੇ ਹਿਸਾਬ ਨਾਲ ਹੀ ਸਭ ਕੁਝ ਐਡਜਸਟ ਕਰਾਂਗੇ। ਜਿਹਦੇ ਮਨ 'ਚ ਇੱਛਾ ਹੈਗੀ ਆ ਸੇਵਾ ਕਰਨ ਦੀ, ਪਰ ਉਹਨੂੰ ਕੋਈ ਮੰਨ ਲਓ ਰੁਝੇਵਾਂ ਵਾ, ਉਹਦਾ ਅਸੀਂ ਅੱਗੋਂ ਪਿੱਛੋਂ ਕਰਕੇ ਡੋਨੇਟ ਕਰਵਾਵਾਂਗੇ, ਹਰ ਇੱਕ ਦਾ ਬਲੱਡ ਡੋਨੇਟ ਕਰਾਵਾਂਗੇ। ਉਸ ਤੋਂ ਅਗਲੀ ਜਾਣਕਾਰੀ ਸਾਡੇ ਵੱਡੇ ਭਰਾ ਕਾਕਾ ਜੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਸ ਆਪਾਂ ਇਸ ਵਾਰੀ ਚਾਰ ਤਰੀਕ ਨੂੰ ਵੱਧ ਤੋਂ ਵੱਧ dholan ਪਿੰਡ ਪਹੁੰਚੀਏ ਤੇ ਵੱਧ ਤੋਂ ਵੱਧ ਆਪਾਂ ਬਲੱਡ ਡੋਨੇਟ ਕਰੀਏ ਕਿ ਆਪਾਂ ਸਮਾਜ ਦੀ ਸੇਵਾ ਕਰ ਸਕੀਏ। ਸ਼ੁਕਰੀਆ ਜੀ।
ਵੀਰੇ ਜੀ, ਇਹਦੇ ਵਿੱਚ ਅਹ, ਇੰਦਰ ਵੀਰੇ ਦੀ ਇੱਕ ਹਾਜ਼ਰੀ ਇਹ ਵੀ ਆਪਣਾ ਪ੍ਰਮਾਣ ਕਰਿਓ। ਵੀਰਾ ਮਤਲਬ ਕਿ ਕਹਿਣਾ ਇਹ ਚਾਹੁੰਦਾ ਵਾ ਵੀ ਤੁਸੀਂ ਇਹ ਨਾ ਸਮਝਿਓ ਵੀ ਇੱਕ ਮੰਨ ਲਓ ਵੀਰਾ ਜੀ ਮ, ਸਾਡੇ ਘਰੇ ਇਸ ਟਾਈਮ ਖੜੇ ਆ, ਕਿਉਂਕਿ ਚਲੋ ਅਸੀਂ ਅੱਜ ਇੱਕ ਵੀਡੀਓ ਕਰਨੀ ਸੀਗੀ ਤੇ ਬਹਾਨੇ ਨਾਲ ਚੱਲ ਤਾਂ ਇਕੱਠੇ ਹੋ ਗਏ ਆ, ਤੇ ਵੀਰੇ ਕੋਲ ਕੱਲੇ ਕੱਲੇ ਦੇ ਘਰੇ ਜਾਇਆ ਨਹੀਂ ਜਾਣਾਗਾ। ਇਸੇ ਲਈ ਕੋਈ ਵੀ ਆਪਣਾ ਇਸ ਗੱਲ ਤੇ ਮਾਈਂਡ ਨਾ ਕਰਿਓ। ਆਪਾਂ ਸਾਰੇ ਇਹ ਸਮਾਜ ਦਾ ਜਿਹੜਾ ਕੰਮ ਹੈ, ਸਾਂਝਾ ਕੰਮ ਹੈ, ਤੇ ਇੰਨਾ ਕੁ ਟਾਈਮ ਨਹੀਂ ਹੁੰਦਾ ਵੀ ਕੱਲੇ ਕੱਲੇ ਦੇ ਘਰੇ ਜਾਈਏ। ਇਹਨੂੰ ਐ ਨਾ ਸਮਝਿਓ ਵੀ ਉਹ ਫਲਾਣੇ ਨੂੰ ਇਨਵੀਟੇਸ਼ਨ ਦੇਤਾ ਤੇ ਮੈਂ ਰਹਿ ਗਿਆ। ਇਹ ਸਾਰੇ ਪੂਰੇ ਜਗਰਾਉਂ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਤੱਕ ਸਾਡੀ ਇਹ ਵੀਡੀਓ ਜਾਂਦੀ ਹੈ, ਇਹ ਸਾਰਿਆਂ ਨੂੰ ਇਨਵੀਟੇਸ਼ਨ ਹੈ। ਸਾਰੇ ਆਪਣੀ ਹਾਜ਼ਰੀ ਲਗਾਓ ਤੇ ਪੁੰਨ ਦੇ ਭਾਗੀਦਾਰ ਬਣੋ।
ਜਿੰਨੇ ਜਿੰਨੇ ਵੀ ਭਰਾ ਭੈਣਾਂ ਦੇਖਦੇ ਆ, ਤੁਹਾਡਾ ਤੁਹਾਡਾ ਕੈਂਪ ਆ ਇਹ, ਆਪਾਂ ਤਾਂ ਇੱਕ ਜਗ੍ਹਾ ਦਿੱਤੀ ਆ, ਅਸੀਂ ਉੱਥੇ ਤੁਹਾਡੇ ਮਤਲਬ ਸੇਵਾਦਾਰ ਬਣ ਕੇ ਹਾਜ਼ਰ ਖੜੇ ਹੋਵਾਂਗੇ।
ਹੂੰ ਬਿਲਕੁਲ ਜੀ, ਬਿਲਕੁਲ।
ਕੈਂਪ ਤੁਹਾਡਾ ਵਾ।
ਫਿਜ਼ੀਓਥੈਰੇਪੀ।
ਜਿਵੇਂ ਅਸੀਂ ਮਤਲਬ ਫਿਜ਼ੀਕਲ ਤੌਰ ਤੇ ਸਾਰਿਆਂ ਨੂੰ ਮਿਲ ਰਹੇ ਹਾਂ, ਤੁਸੀਂ ਵੀ ਆਪਦੀ ਆਪਦੀ, ਇੱਕ ਹਫ਼ਤਾ ਰਹਿ ਗਿਆ, ਜਿੰਨੇ ਵੀ ਤੁਹਾਡੇ ਕੋਈ ਧਿਆਨ ਚ ਆਪਦੇ ਭੈਣ ਭਰਾ ਹੈਗੇ ਆ, ਹਾਂਜੀ ਹਾਂਜੀ, ਜਿੰਨੇ ਵੀ ਤੁਹਾਡੇ ਭੈਣ ਭਰਾ ਹੈਗੇ ਆ, ਸਾਰਿਆਂ ਨੂੰ ਮਿਲੋ, ਆਪਦੀ ਜ਼ਿੰਮੇਵਾਰੀ ਸਮਝਦੇ ਆਪ ਵੀ ਪਹੁੰਚੋ ਤੇ ਨਾਲ ਜੇ ਕੋਈ ਆਉਣ ਵਾਲਾ ਉਹਨਾਂ ਨੂੰ ਵੀ ਲੈ ਕੇ ਆਓ।
ਵੀਰੇ, ਇੱਕ ਉਹ ਵੀ ਦੱਸ ਦਿਓ ਫਿਜ਼ੀਓਥੈਰੇਪੀ ਵਾਲਾ ਸ਼ਾਇਦ ਕੈਂਪ ਵੀ ਹੈ ਨਾ। ਪੰਜ ਵਜੇ ਹਾਂ, ਪੰਜ।
ਤੇ ਇੱਕ ਹੋਰ ਬੇਨਤੀ ਹੈ, ਜਿਹੜਾ ਆਪਾਂ ਬਲੱਡ ਡੋਨੇਸ਼ਨ ਕੈਂਪ ਲਾਉਣੇ ਇਹ ਆਪਣੇ ਚੱਲੀ ਜਾਂਦੇ ਆ। ਐਤਕੀ ਆਪਾਂ ਕੈਂਪ 'ਚ ਇੱਕ ਨਵੀਂ ਪਹਿਲ ਵੀ ਕੀਤੀ ਆ। ਇੱਕ ਆਪਣੇ ਮਿੱਤਰ ਆ ਸਾਡੇ ਨਾਲ ਬਲੱਡ ਸੇਵਾ 'ਚ ਜੁੜੇ ਹੋਏ ਆ, ਡਾਕਟਰ ਸੁੱਖ ਚੋਪੜਾ ਚੀਮ ਨੇ, ਇਹਨਾਂ ਦਾ ਕਲੀਨਿਕ ਆ ਫਿਜ਼ੀਓਥੈਰੇਪੀ ਦਾ ਜੀ।
ਠੀਕ ਹੈ ਜੀ।
ਤੇ ਉਹਨਾਂ ਨੇ ਮਤਲਬ ਆਪਦੇ ਤੌਰ ਤੇ ਜਿਵੇਂ ਆਪਾਂ ਕਹਦੇ ਵੀ ਛੋਟੇ ਬੱਚੇ ਨੂੰ ਤੋਹਫੇ ਦੇ ਰੂਪ 'ਚ ਕੈਂਪ ਦੇਣਾ, ਫਿਜ਼ੀਓਥੈਰੇਪੀ ਦਾ ਕੈਂਪ ਦੇਣਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਜਿਵੇਂ ਆਪਾਂ ਨੂੰ ਕੋਈ ਹੱਡਾਂ ਪੈਰਾਂ ਦੀ ਜਾਂ ਜਿਵੇਂ ਦੀ ਵੀ ਕੋਈ ਪ੍ਰੋਬਲਮ ਆ, ਹਰ ਇੱਕ ਤਰ੍ਹਾਂ ਦੀਆਂ ਸੇਵਾਵਾਂ ਹਾਂਜੀ ਹਾਂਜੀ, ਪ੍ਰੋਪਰ ਉਹਨਾਂ ਦੀ ਟੀਮ ਪਹੁੰਚੂਗੀ।
ਓਕੇ ਜੀ। ਉੱਥੇ ਲੱਗਣਾ ਜੀ ਨਾਲ। ਠੀਕ ਹੈ ਜੀ।
ਫਿਜ਼ੀਓਥੈਰੇਪੀ ਦੀਆਂ ਟੋਟਲ ਸੇਵਾਵਾਂ, ਜਿੰਨਾ ਟਾਈਮ ਆਪਣਾ ਖੂਨਦਾਨ ਕੈਂਪ ਚੱਲੂਗਾ, ਉਹ ਟੋਟਲ ਫ੍ਰੀ ਸੇਵਾਵਾਂ ਦੇਣਗੇ ਆਪਦੀਆਂ। ਉਹ ਵੀ ਜੇ ਕੋਈ ਲੋੜਵੰਦ ਮਰੀਜ਼ ਹੋਵੇ ਲਾਹਾ ਲੈਣ ਵਾਲਾ, ਉਸ ਤੋਂ ਬਿਨਾਂ ਵੀ, ਕੈਂਪ ਤੋਂ ਬਿਨਾਂ ਵੀ ਜਦੋਂ ਅੱਗੋਂ ਪਿੱਛੋਂ ਵੀ ਡਾਕਟਰ ਸਾਹਿਬ ਕੋਲੇ ਜਾਓਗੇ ਨਾ, ਤਾਂ ਉਹ ਬਹੁਤ ਵਧੀਆ ਵਾ, ਨਾ ਮਾਤਰ ਆ। ਜੇ ਕੋਈ ਲੋੜਵੰਦ ਆ ਉਹਦਾ ਫ੍ਰੀ ਦੇ ਵਿੱਚ ਵੀ ਉਸ ਤੋਂ ਬਾਅਦ ਵੀ ਕਰਨਗੇ।
ਹਾਂਜੀ ਹਾਂਜੀ।
ਤੇ ਧੰਨਵਾਦ ਆ ਸਾਡੇ ਡਾਕਟਰ ਸੁਖ ਚੋਪੜਾ ਜੀ ਦਾ, ਉਹ ਵੀ ਪਹੁੰਚਣਗੇ। ਅਸੀਂ ਵੀ ਸਾਰੇ ਭਰਾ ਤੁਹਾਡੀ ਸੇਵਾ 'ਚ ਉੱਥੇ ਹਾਜ਼ਰ ਹੋਵਾਂਗੇ। ਤੁਸੀਂ ਵੀ ਹਰ ਇੱਕ ਜਿ- ਜਿਹਦੇ ਕੋਲੇ ਵੀ ਇਹ ਵੀਡੀਓ ਜਾਂਦੀ ਆ, ਤੁਸੀਂ ਆਪ ਵੀ ਪਹੁੰਚਣਾ ਤੇ ਆਪਦੇ ਨਾਲ ਜੇ ਕੋਈ ਹੈਗਾ ਭੈਣ ਭਰਾ ਸੇਵਾ ਕਰਨ ਵਾਲਾ, ਉਹਨਾਂ ਨੂੰ ਵੀ ਲੈ ਕੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਠੀਕ ਹੈ।